ਕੁਛ ਬਾਈ ਜਸਵੀਰ ਬਾਈ ਜੀ ਜਦੋਂ ਜਿਉਂਦੇ ਸੀ ਬਾਦਲ ਸਾਹਿਬ, ਤਾਂ ਅਸੀਂ ਮੈਂ ਤੇ ਬੱਬੀ ਤੇ ਲੋਪੋਂ ਵਾਲਾ ਜੱਗਾ ਅਸੀਂ ਘਰੇ ਚਲੇ ਗਏ ਤੇ
ਹਾਂ। ਫਿਰ ਤਾਂ ਜੋਤ ਵੀਰ ਬਾਬੇ ਆਦਮ ਵੇਲੇ ਦੇ ਹੀ ਹੋ ਤੁਸੀਂ, ਫਿਰ ਬਹੁਤ ਚੰਬੇ ਦੇ ਲੱਗੇ ਹੋਏ ਹੋ।
ਬਾਈ ਇਹ ਸੀਗੇ ਜਮਾ ਜਮਾ ਬਾਈ ਮੈਨੂੰ ਬਹੁਤ ਸ਼ੌਕ ਸੀ।
ਇਹਨੂੰ ਪੰਜਾਬੀ 'ਚ ਕਹਿ ਲਈਏ ਹੈ ਹੈ
ਮੈਂ ਨਾ ਜਦੋਂ ਉਦੋਂ ਮੈਂ ਮਰੂਤੀ ਵੇਚ ਕੇ ਜੈਨ ਲਈ ਸੀ, ਕੋ ਮਰੂਤੀ ਦਾ ਗਾਮੀ ਵਾਲ ਜਾਂਦੀ ਜਾਂਦੀ ਦਾ ਚੈਸੀ ਪਾਟ ਗਈ ਸਾਲੀ ਦੀ, ਉੱਥੇ ਬੱਟੇ ਚੜ ਗਏ।
ਹੂੰ ਬੱਟੇ ਚੜ ਗਏ ਹੋ। ਹਾਂ।
ਤੇ ਜਦੋਂ ਬਾਈ ਜੀ ਜਸਵੀਰ ਨੇ ਮਹਿਮੂ ਵਾਲੇ ਬਾਜੀ ਤੋਂ ਬਾਅਦ ਨਾ ਬਾਦਲ ਸਾਹਿਬ ਨੇ ਮਹਿਮੂ ਵਾਲੇ ਬਾਜੀ ਹੋਈ ਆ, ਆਹ ਚੌਦਾਂ ਚ ਬਾਜੀਆਂ ਹੋਈਆਂ ਮਹਿਮੂ ਵਾਲੇ, ਇਹ ਤੁਹਾਨੂੰ ਦੱਸਦਾ ਉਦੋਂ ਹੀ ਆਪਾਂ ਨੂੰ ਸ਼ੌਕ ਪਿਆ ਪਿਆ ਤਾਂ ਅੱਠ ਚ ਸੀ।
ਮੈਮੋ ਵਾਲਾ ਅੱਛਾ ਹਾਂ ਹਾਂ
ਅਸੀਂ ਗਏ ਬਾਈ ਜੀ ਕੋਲੇ, ਬਾਦਲ ਸਾਹਿਬ ਕੋਲੇ, ਉਹ ਕਹਿੰਦੇ ਵੀ ਅਸੀਂ ਕਬੂਤਰ ਛੱਡਣੇ ਆ।
ਹੂੰ
ਅਸੀਂ ਡਰਦੇ ਡਰਦੇ ਚਲੇ ਗਏ। ਇੱਕ ਸੈਲਬਰਾਂ ਤੋਂ ਡੈਂਪੀ ਆ ਮੁੰਡਾ ਨਿਊਯਾਰਕ।
ਨਿਊਯਾਰਕ ਆ। ਹਾਂ
ਹਾਂ, ਮੈਂ ਕਿਹਾ ਬਾਈ ਜੀ ਵੀ ਐਂ ਕਰਕੇ, ਕਹਿੰਦੇ ਆਪਣੀ ਬੱਬੀ ਨਾਲ ਪੂਰੀ ਲੋਟ ਆ, ਕਹਿੰਦੇ ਜਾਓ ਘਰੋਂ।
ਹਾਂ
ਸਾਨੂੰ ਪਹਿਲਾਂ ਛਿੱਕਾ ਮਾਰਨ ਵਾਲੀ ਕਬੂਤਰੀ ਫੜਾਤੀ ਇੱਕ, ਨੱਕ ਜਿਹਾ ਵਗਦਾ ਸੀ ਉਹਦਾ ਭੂਰੀ ਨੇ, ਭੂਰੀ ਬਾਈ ਦਾ ਹੈ, ਭੂਰੀ ਬਾਈ ਦਾ ਹੈਗਾ ਹੀ ਹੈਗਾ ਮਹੂਆਣੇ ਵਾਲਾ, ਭੂਰੀ ਉੱਥੇ ਹੁੰਦਾ ਹੀ ਬਾਈ।
ਛਿੱਕਾ ਅ, ਅੱਛਾ ਹਾਂ ਉਦੋਂ ਉੱਥੇ ਹੁੰਦਾ ਸੀ ਉਹ। ਹਾਂ
ਤੇ ਅਸੀਂ ਗਏ, ਫਿਰ ਅਸੀਂ ਜਦੋਂ ਕਿਹਾ ਬਾਈ ਸਾਨੂੰ ਤਾਂ ਇੱਕ ਦੇ ਦੀ ਛਿੱਕਾ, ਉਹ ਕਹਿੰਦੇ ਜਾਓ। ਫਿਰ ਬਾਦਲ ਸਾਹਿਬ ਨੇ ਸਾਨੂੰ ਗਿਆਰਾਂ ਜੋੜੀਆਂ ਦਿੱਤੀਆਂ ਇਕੱਠੀਆਂ ਬਾਈ, ਵਿੱਚ ਉਹਨਾਂ ਦੇ ਵਜ੍ਹਾ ਕੀ ਬਾਈ, ਫਿਰ ਉੱਤੋਂ ਡੈਂਪੀ ਨਾਲ ਬੜਾ ਪਿਆਰ ਸੀ ਉਹਨਾਂ ਦਾ, ਤੇ ਡੈਂਪੀ ਬਾਈ ਕਰਕੇ ਮਿਲੀਆਂ ਫਿਰ ਆਪਾਂ ਨੂੰ ਜੋੜੀਆਂ।
ਇਕੱਠੀਆਂ। ਉਹ ਕੀ ਵਜ੍ਹਾ ਇੰਨੀਆਂ? ਹਾਂ ਹੂੰ ਗਿਆਰਾਂ ਇਕੱਠੀਆਂ ਜੋੜੀਆਂ।
ਗਿਆ ਬਾਈ ਤਾਰੀ ਬਾਈ ਕਿਆਂ ਨੂੰ ਤਾਂ ਅਸੀਂ ਚੱਕਣ ਲੱਗੇ, ਪਿੰਜਰੇ ਭਰੇ ਪਏ ਸੀ ਬਾਦਲ ਬਾਦਲ ਸਾਹਿਬ ਕੇ ਘਰੇ, ਤੇ ਅਸੀਂ ਕਿਹਾ ਬਾਈ ਜੀ ਇਹਨਾਂ ਚੋਂ ਦੇ ਦੇ, ਕਹਿੰਦੇ ਇਹ ਚੌਧਰੀਆਂ ਦੇ ਲਈ ਲਾਣਿਆਂ ਦੇ, ਉਹਨਾਂ ਚੋਂ ਨਹੀਂ ਸਾਨੂੰ ਦਿੱਤੇ, ਫਿਰ ਖੁੱਡੇ ਚੋਂ ਲਿਆ ਕੇ ਦਿੱਤੇ, ਕਹਿੰਦੇ ਪੁੱਤ ਇਹੀ ਬਹੁਤ ਉੱਡ ਜਾਣੇ ਆ।
ਅੱਛਾ
ਫਿਰ ਸਾਨੂੰ ਗਾਲੜ ਗੁਲੜ ਕਬੂਤਰ ਦਿੱਤੇ ਉੱਥੋਂ।
ਚੱਲ ਉਹ ਤੁਹਾਨੂੰ ਤੁਹਾਡੇ ਮਨ ਚ ਆ ਗਿਆ ਵੀ ਇਹ ਚੰਗੇ ਆ ਤਾਰੀ ਹੋਣ ਵਾਲੇ ਹੁੰਦਾ ਹੀ ਆ ਉਦੋਂ ਕਿਉਂਕਿ ਨਹੀਂ ਉਹ ਤਾਂ ਬ੍ਰਾਂਡ ਹੈਗੇ ਹੀ ਆ, ਉਹ ਤਾਂ ਬ੍ਰਾਂਡ।
ਸਭ ਬਾਈ ਹੁੰਦਾ ਹੀ ਆ, ਤਾਰੀ ਕੇ ਵੀ ਤਾਰੀ ਕੇ ਵੀ ਬ੍ਰਾਂਡ ਆ। ਹਾਂ, ਉਹਨਾਂ ਨੂੰ ਫਿਰ ਚੰਗ ਉਹਨਾਂ ਨੂੰ ਉਹਨਾਂ ਦੀ ਬਾਲੀ ਬਾਲੀ ਬਣਦੀ ਸੀ, ਬਾਦਲ ਕਹਿੰਦਾ ਜਸਵੀਰ ਬਾਈ ਜੀ ਕਹਿੰਦਾ ਬਾਲੀ ਬਣਦੀ ਸੀ ਉਹਨਾਂ ਦੀ, ਤੇ ਸਾਨੂੰ ਆਏ ਸੀ ਵੀ ਇਹਨਾਂ ਨੂੰ ਚੰਗੇ ਵੀ ਇੱਕ ਅੱਧਾ ਸਾਨੂੰ ਇਹਨਾਂ ਚੋਂ ਮਿਲ ਜਵੇ, ਪਰ ਸਾਨੂੰ ਦੇਖਿਆ ਜਾਵੇ ਸਾਨੂੰ ਉਹਨਾਂ ਤੋਂ ਵੀ ਚੰਗੇ ਦਿੱਤੇ ਜੇ ਅੱਜ ਦੇ ਟਾਈਮ ਦੇਖਦੇ ਆ।
ਅੱਛਾ ਹਾਂ ਅੱਜ ਦਾ ਟਾਈਮ ਦੇਖਦੇ ਆ ਕਿਉਂਕਿ ਇਹਦਾ ਮਨ ਸਮਝਾਓ ਕਈ ਵਾਰ ਆਪਣੇ ਦਿਮਾਗ 'ਚੋਂ ਗੱਲ ਬਹਿ ਜਾਂਦੀ ਆ ਬਈ ਹਾਂ ਬਹਿ ਜਾਂਦੀ ਆ,
ਹਾਂ ਬਿਲਕੁਲ, ਉਹ ਨੈਚੁਰਲੀ ਗੱਲ ਆ ਬਹਿੰਦੀ ਆ ਜੀ ਬਈ ਅਸੀਂ ਤਾਂ ਉਹੀ ਚਲੇ ਗਏ ਕਿਸੇ ਤੋਂ ਸਿਫਾਰਸ਼ ਪਵਾ ਕੇ, ਸਿਫਾਰਸ਼ੀ ਬੰਦੇ ਦੀ ਕੌਣ ਮੰਨਦਾ ਜੀ, ਕਿੱਥੇ ਤੇ ਉਹ ਤਾਲਕ ਵਾਲੇ ਨਾਲ ਵੱਧ ਹੁੰਦਾ।
ਇਹਦਾ ਫਰਕ ਆ।